ਮੱਕੀ ਤਾਂ ਕਹਿੰਦੀ ਹੈਗੀ ਐਤਕੀ Arjan ਲੈ ਆਓ। ਮੈਨੂੰ ਰੋਜ਼ ਆ ਉੱਠ ਹੀ ਲੈਣ ਦੇ ਭਰਾਵਾ, ਉੱਧਰ ਹੀ ਨੂੰ ਨਾ ਲੈ ਆਈ, ਹੋਰ ਨਾ ਆਠਾ ਬਣਾ ਦੀ, ਨਛੱਤਰ ਗਿੱਲ ਦਾ ਗਾਣਾ ਨਾ ਲਵਾ ਦੀ ਕਿਤੇ। ਟਰੈਕਟਰਾਂ ਦੇ ਵਿੱਚ Arjan ਤੇ ਗੱਡੀਆਂ 'ਚ ਜਿੱਦਾਂ ਸਕੋਰਪੀਓ ਜਦੋਂ ਪਿੱਛੋਂ ਆਉਂਦੀ ਹੋਵੇ ਇਦਾਂ ਲੱਗਦਾ ਨਾ ਫੜ ਜਾਓ ਪਿੱਛੇ, ਉੱਤੇ ਚੜ੍ਹ ਜਾਣੀ ਹੁੰਦੀ ਆ। Arjan Arjan ਹੀ ਆ। ਇਹ ਤਿੰਨ ਗਾਹ ਨਹੀਂ ਕੱਢਣੀ ਜਾ। ਅੱਛਾ, ਮਹਿੰਗਾ ਰੋਵੇ 100 ਦਿਨ, ਸਸਤਾ ਰੋਵੇ ਇੱਕ ਦਿਨ। ਨਹੀਂ, ਇਹ ਉਲਟ ਹੋ ਗਿਆ। ਮਹਿੰਗਾ ਰੋਵੇ ਇੱਕ ਦਿਨ, ਸਸਤਾ ਰੋਵੇ 100 ਦਿਨ, ਹਨਾ। ਇਹ ਪਰਮਾਤਮਾ ਸ਼ਕਤੀ ਦੇ। ਉਹੀ ਆ ਜਿੱਥੇ ਕਹਿੰਦਾ ਗੂਠਾ ਲਾਉਣਾ, ਗੂਠਾ ਤਾਂ ਲਾਉਂਦੇ ਹੀ ਆ, ਹਰੇਕ ਹੀ ਲਾਉਂਦੇ ਆ, ਨਾਲ ਚੀਚੀ ਵੀ ਲਾ ਦਿਓ। ਅਸੀਂ ਵੀ ਅਗਾਂਹ ਹੁਣ ਜਦੋਂ ਲਾਉਣਾ ਨਾਲ ਚੀਚੀ ਵੀ ਲਾ ਦੇਣੀ ਆ। 4x4 ਹੀ ਲਿਆਉਣਾ ਜਦੋਂ ਲਿਆਉਂਦਾ।
ਵੈਸੇ ਇਲਾਕਾ ਕਿਹੜਾ ਆਪਣਾ?
ਮੁਜ਼ੱਫਰਪੁਰ।
ਹਾਂਜੀ, ਕਿੱਦਾਂ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਪਾਂ ਵੀ ਫਿਰ ਉੱਦਾਂ ਵੀਡੀਓ ਸ਼ੁਰੂ ਕਰੀਏ ਜਿੱਦਾਂ ਉਹ ਕਰਦੇ ਹੁੰਦੇ ਆ ਪ੍ਰੋਫੈਸ਼ਨਲ YouTube ਵਾਲੇ, ਤੇ ਆਪਾਂ ਵੀ ਉਹ ਚੀਜ਼ ਬਣ ਜਿੱਦਾਂ ਕਹਿੰਦੇ ਹੁੰਦੇ ਆ, "Welcome guys, my new YouTube channel. Guys, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰੇ, ਸਬਸਕ੍ਰਾਈਬ ਕਰੇ, ਕਮੈਂਟ ਕਰੇ, ਸ਼ੇਅਰ ਕਰੇ, ਸਬਸਕ੍ਰਾਈਬ ਕਰੇ ਗਾਇਸ।" ਹੋਰ ਕਿੱਦਾਂ ਫੇਰ? ਤੇ ਮੱਕੀ ਐਤਕੀ ਦੱਸੋ ਫੇਰ ਕਿਹਨੇ ਕਿਹਨੇ ਲਾਈ ਸੀ, ਕਿੱਦਾਂ ਰਹੀ ਮੱਕੀ, ਕੀ ਕਹਿੰਦੀ ਐਤਕੀ ਮੱਕੀ? ਸਾਡੀ ਮੱਕੀ ਤਾਂ ਕਹਿੰਦੀ ਹੈਗੀ ਐਤਕੀ Arjan ਲੈ ਆਓ, ਇਹਨੂੰ ਕਟਾ ਕੇ ਕਹਿੰਦੇ ਵਿੱਚ Arjan ਲੈ ਆਓ। ਪਹਿਲਾਂ ਅਸੀਂ ਪੁੱਛਿਆ ਕਮਾਦ ਨੂੰ, ਕਿੱਦਾਂ ਕੀ ਹਾਲ ਚਾਲ ਆ, ਮਤਲਬ ਕੀ ਆ, ਉਹ ਕਹਿੰਦਾ ਮੇਰੇ ਹੱਥ ਖੜ੍ਹੇ ਆ, ਆਪਣੀ ਜ਼ਿੰਮੇਵਾਰੀ ਤੇ ਕਰੋ ਜੋ ਕਰਨਾ। ਫੇਰ ਆਏ ਆਲੂ, ਆਲੂਆਂ ਨੂੰ ਫੇਰ ਮਾੜੀ ਜਿਹੀ ਹਾਮੀ ਭਰੀ, ਉਹ ਕਹਿੰਦਾ ਚਲੋ ਫੇਰ ਨਵਾਂ ਤਾਂ ਨਹੀਂ, Arjan ਤਾਂ ਨਹੀਂ, ਟਾਇਰ ਪਵਾ ਲਓ। ਫੇਰ ਅਸੀਂ ਇਹਦੇ ਟਾਇਰ ਪਵਾ ਲਏ। ਫੇਰ ਮੱਕੀ ਨੇ ਹੁਣ ਮਾੜੀ ਜਿਹੀ ਹਾਮੀ ਜਿਹੀ ਭਰੀ ਆ, ਉਹ ਕਹਿੰਦੀ ਲਿਆਓ, ਇਹਨੂੰ ਕਟਾ ਕੇ ਵਿੱਚ ਲਿਆਓ, ਪਰ ਉਹ ਕਹਿੰਦੀ ਕਟਾ ਕੇ ਲਿਆਓ ਵਿੱਚ, ਉੱਦਾਂ ਨਹੀਂ। ਤੇ ਹੁਣ ਅਗਾਂਹ ਫੇਰ ਜਦੋਂ ਉਹ ਆਪਣਾ ਝੋਨਾ ਆਉਣਾ ਹੈਗਾ, ਝੋਨੇ ਦੀ ਸਲਾਹ ਨਾਲ ਫੇਰ ਦੇਖਦੇ ਹਾਂ ਫੇਰ ਕੀ ਕਹਿੰਦਾ ਉਹ। ਹੁਣ 4x4 ਹੀ ਆ ਜਦੋਂ ਲਿਆਂਦਾ ਟਰੈਕਟਰ, 4x4 ਹੀ ਵਧੀਆ ਭਾਵੇਂ ਜਿਹੜਾ ਅੱਗੇ ਸੀਗੀ ਕੰਪਨੀਆਂ ਕਿ ਵੱਡੇ ਵੱਡੇ 4x4, ਹੁਣ ਜਿਹੜੀ ਮਰਜ਼ੀ ਕੈਟਾਗਰੀ ਦਾ ਲੈ ਲਓ, ਜਿੰਨੀ ਮਰਜ਼ੀ HP ਦਾ ਲੈ ਲਓ, 4x4 ਸਾਰੇ ਕੰਪਨੀਆਂ ਨੇ ਕੱਢ ਲਿਆ। ਬਾਕੀ ਉੱਦਾਂ ਅਸੀਂ ਹਜੇ ਟਰੈਕਟਰ 10,000 ਘੰਟੇ ਤੋਂ ਪਹਿਲਾਂ ਦਈਦਾ ਨਹੀਂ, 10-15 ਹਜ਼ਾਰ ਘੰਟੇ ਚਲਾ ਕੇ ਵੇਚੀਦਾ, ਬਦਲੀ ਕਰੀਦਾ ਆ। ਇਹਦਾ ਮਤਲਬ ਪਹਿਲਾਂ ਅਸੀਂ ਚਲਾਤਾ ਸੀ 14,000, ਇਹਦਾ ਹਜੇ ਚੱਲਿਆ ਹੀ 5,000 ਆ। ਹਜੇ ਨਹੀਂ ਆਪਾਂ, ਇਹ ਤਾਂ ਚਲੋ ਮਜ਼ਾਕ ਹੋ ਗਿਆ ਕਿ Arjan ਲਿਆਉਣਾ, ਲਿਆਉਣਾ ਪਰ ਹੈਗਾ ਆ, ਹਜੇ ਨਹੀਂ ਲਿਆਉਣਾ, ਹਜੇ ਨਹੀਂ ਆਪਾਂ ਦੇਣਾ ਇਹ ਤਾਂ ਹਜੇ, ਮਤਲਬ ਉੱਦਾਂ ਵੇਚਣਾ ਹੀ ਨਹੀਂ, ਇਹ ਤਾਂ ਆਪਾਂ ਰੱਖਾਂਗੇ, ਇਹਦੀ ਤਾਂ ਡਿਮਾਂਡ ਹੀ ਬਹੁਤ ਆ। ਆਹ ਜਿਹੜੀ ਸ਼ੋਅ ਦੀ, ਇਹ ਹੁਣ ਬੰਦ ਹੋ ਗਿਆ ਪੀ ਸਰਪੰਚ, ਹੁਣ ਆਉਂਦੇ ਆ ਭੂਮੀ ਪੁੱਤਰ, ਹੁਣ ਆਉਂਦੇ ਆ ਭੂਮੀ ਪੁੱਤਰ। ਤੇ ਉਹ ਫਲੈਟ ਜਿਹੀ ਆ ਮੂਹਰਿਓਂ, ਸ਼ੋਅ ਸੋਹਣੇ ਲੱਗਦੇ, ਉਹ ਛਾਤੀ ਤੇ ਤਾਂ ਸਟੀਅਰਿੰਗ ਆ ਜਾਂਦਾ ਆ ਤੇ ਚਲਾਉਣਾ। ਇਹ ਹਜੇ ਵਧੀਆ, ਇਹਦੀ ਉੱਦਾਂ ਵੀ ਮਾਰਕੀਟ ਡਿਮਾਂਡ ਹੈਗੀ ਆ, ਹੁਣ ਲੋਕ ਇਹਨੂੰ ਜ਼ਿਆਦਾ ਲੈਣ ਨੂੰ ਕਰਦੇ ਆ। ਇਹ ਹੁਣ ਬੰਦ ਹੋ ਗਿਆ ਮਾਡਲ, ਇਹ ਤਾਂ ਰੱਖਾਂਗੇ ਆਪਾਂ। ਟਰੈਕਟਰ ਆਪਾਂ ਦਾ ਬਦਲੀ ਦਾ ਨਹੀਂ ਜਲਦੀ ਕਿਤੇ, 10,000 15,000 ਘੰਟੇ ਚਲਾ ਕੇ ਫੇਰ ਵੇਚੀਦਾ, ਬਦਲੀ ਦਾ। ਪਹਿਲਾਂ ਵੀ ਆਪਾਂ 14-15 ਹਜ਼ਾਰ ਚਲਾਤਾ ਸੀ ਤੇ ਇਹ ਤਾਂ ਹਜੇ ਚੱਲਿਆ ਹੀ ਪੰਜ ਆ, ਚੱਲ ਇਹ ਵੀ ਜਾਣਾ ਹੈਗਾ। ਇਹ ਫੇਰ ਆਪਣੇ ਨੂੰ ਕੀ ਕਹਿੰਦੇ ਆ, ਹੁਣ ਕਣਕ ਤਾਂ ਇਹਨਾਂ ਫੇਰ ਬੀਜੀ ਦੀ ਨਹੀਂ, ਉਹ ਸੁਪਰ ਸੀਡਰ ਨਾਲ ਬੀਜਾ ਲਈ ਦੀ ਆ, 3-4 ਸਾਲ ਹੋ ਗਏ ਨਾ, ਫੇਰ ਉੱਤੇ ਇਹ ਫੇਰ ਆਫ ਹੀ ਰਹਿੰਦਾ, ਰੈਸਟ ਤੇ ਰਹਿੰਦਾ, ਫੇਰ ਵੱਟਾਂ ਵੁੱਟਾਂ ਇਕੱਲੀਆਂ ਪਾਈ ਦੀਆਂ ਇਹਨਾਂ। ਤੇ ਹਜੇ ਮਤਲਬ ਇੱਕ ਜੋੜੀ ਹਜੇ ਟਾਇਰਾਂ ਦੀ ਹੋਰ ਇਦੂੰ ਬਾਅਦ ਘਸਾਵਾਂਗੇ, ਫੇਰ ਅਗਾਂਹ ਫੇਰ ਆਪਾਂ ਬਦਲਿਆ ਕਰਾਂਗੇ। ਜਦੋਂ ਲਿਆਉਣਾ, ਪਰ ਲਿਆਉਣਾ ਆਪਾਂ ਹੁਣ 4x4 ਹੀ ਆ ਟਰੈਕਟਰ। ਜਦੋਂ ਵੀ ਲੈਣਾ, ਅਸੀਂ ਵੀ ਹੁਣ ਜਦੋਂ ਲੈਣਾ, ਲਿਆਓ 4x4। ਜਿਹਨੇ ਬੰਦੇ ਨੇ ਨਾ, ਕਿਸੇ ਨੇ ਨਵਾਂ ਟਰੈਕਟਰ ਲੈਣਾ, ਟਰੈਕਟਰ ਲਿਓ 4x4, ਦੂਜੇ ਟਰੈਕਟਰ ਛੱਡੋ ਹੁਣ ਆਹ ਵਾਲੇ। ਵੱਧ ਤੋਂ ਵੱਧ ਕਿੰਨਾ ਫਰਕ ਆ ਮੇਰੇ ਹਿਸਾਬ ਨਾਲ, ਜੇ ਆਪਾਂ ਕਿਸੇ ਕੰਪਨੀ ਦਾ ਵੀ ਟਰੈਕਟਰ ਲੈਣਾ ਆ ਤੇ ਜੇ ਤਾਂ ਆਪਾਂ ਸਿੰਪਲ ਲੈਂਦੇ ਆ 2x2 ਤੇ 4x4 'ਚ ਮੇਰੇ ਹਿਸਾਬ ਨਾਲ ਅੰਦਾਜ਼ਾ ਮਸੀਂ ਲੱਖ 1.5 ਲੱਖ ਦਾ ਫਰਕ ਪੈਂਦਾ। ਉਹੀ ਜਿੱਦਾਂ ਕਹਿੰਦੇ ਹੁੰਦੇ ਆ, ਇਹ ਮਹਿੰਗਾ ਰੋਵੇ 100 ਦਿਨ, ਸਸਤਾ ਰੋਵੇ ਇੱਕ ਦਿਨ, ਨਹੀਂ, ਇਹ ਉਲਟ ਹੋ ਗਿਆ, ਮਹਿੰਗਾ ਰੋਵੇ ਇੱਕ ਦਿਨ, ਸਸਤਾ ਰੋਵੇ 100 ਦਿਨ, ਹੈ ਨਾ। ਇੱਕ ਵਾਰੀ ਪੈਸੇ ਖਰਚ ਦੇਵੇ, ਜਿੱਥੇ ਉਹ ਕਹਿੰਦੇ ਹੁੰਦੇ ਗੂਠਾ ਲਾਉਣਾ, ਨਾਲ ਚੀਚੀ ਵੀ ਲਾ ਦਿਓ। ਗੂਠਾ ਤਾਂ ਲਾਉਣਾ ਹੀ ਹੁੰਦਾ ਆ ਜਿੱਥੇ ਜਦੋਂ ਲੈਣਾ ਆ, ਫਿਰ ਜਿੱਥੇ ਇੰਨੇ ਪੈਸੇ ਖਰਚਣੇ, ਮਾੜੀ ਮਾੜੀ ਜਿਹੀ ਚੀਚੀ ਵੀ ਲਾ ਦਿਓ। ਲਿਆਓ 4x4 ਹੀ। ਕੰਪਨੀ ਦਾ ਲੈ ਲਓ। ਅੱਗੇ ਸੀਗੇ ਜਿੱਦਾਂ ਵੱਡੀ HP ਦੇ ਹੁੰਦੇ ਸੀਗੇ ਟਰੈਕਟਰ, ਤੇ ਉਹਨਾਂ ਨੂੰ ਮਤਲਬ ਵੱਡੇ HP ਵਾਲਿਆਂ ਨੂੰ 4x4। ਹੁਣ ਤਾਂ ਕੰਪਨੀਆਂ ਸਾਰੇ ਭਾਵੇਂ 575 ਲੈਣਾ, 475, 585 ਲੈ ਲਓ, ਇਹ ਆਪਣੇ ਹਾਲੈਂਡ ਦਾ 3602 ਲੈ ਲਓ, ਜਿੰਨੀ ਇੱਕ 3620 ਵੀ ਆਉਂਦਾ, 3620 ਆ, ਇੱਦਾਂ ਵੀ ਆਉਂਦਾ ਆ। ਸਵਰਾਜ ਵਾਲਾ 744, 855, ਮੈਸੀ ਵਾਲਿਆਂ 241, 245, ਜਿਹੜੀ ਮਰਜ਼ੀ, ਫਾਰਮ ਟਰੈਕ ਦਾ 4560, ਜਿਹੜੇ ਮਰਜ਼ੀ। ਹੁਣ ਤਾਂ ਛੋਟੇ ਵੀ 4x4 ਕੱਢ ਦੇਗਾ, ਜ਼ਮਾਨਾ ਹੀ 4x4 ਦਾ। ਕੰਪਨੀਆਂ ਨੂੰ ਆਪਣਾ ਨੂੰ ਜ਼ਿਆਦਾ ਪਤਾ, ਉਹ ਦੂਰ ਦੀ ਸੋਚਦੇ ਆ ਜ਼ਿਆਦੀ। ਚੱਲਣੇ ਅਗਾਂਹ 4x4 ਹੀ ਆ। ਇੱਕ ਵਾਰੀ ਤੁਸੀਂ ਚਲਾ ਲਓਗੇ ਨਾ 4x4, 2x2 ਨੂੰ ਭੁੱਲ ਜਾਵਾਂਗੇ। 4x4 ਬਾਈ ਆ ਨਜ਼ਾਰਾ ਫੋਰ। ਮੈਂ ਦੇਖਿਆ ਨਾ ਚਲਾ ਕੇ, ਤਾਂ ਕਹਿੰਦਾ। ਉੱਧਰ ਮਾਮੇ ਹੋਣਾਂ ਕੇ ਦੇਖਿਆ ਨਾ ਟਰੈਕਟਰ, ਉਹਨਾਂ ਨੇ 4x4 ਹੀ ਰੱਖਿਆ ਵਾ। 4x4 ਬਾਈ, ਜਿਹੜੇ 4x4 ਆ ਨਾ, ਜਿੱਦਾਂ ਮਤਲਬ ਬੁਲਟ ਵਾਂਗੂ ਚਲਾਈ ਜਾਣਾ, ਜਿੱਦਾਂ ਬੁਲਟ ਵਿਛ ਕੇ ਚੱਲਦਾ, ਉੱਦਾਂ ਇਹ ਵੀ ਖੱਤੇ 'ਚ ਐਨ ਪੂਰਾ ਵਿਛ ਕੇ ਚੱਲਦਾ। ਤੁਸੀਂ ਜਦੋਂ ਲੈਣਾ ਨਾ ਕਿਸੇ ਨੇ, ਟਰਾਈ ਕਰਕੇ ਦੇਖ ਲਿਓ, 4x4 ਚਲਾ ਕੇ ਦੇਖ ਲਿਓ। ਇੰਨਾ ਅੰਦਾਜ਼ਾ ਮੈਂ ਇੰਨਾ ਕਿ ਹਾਂ ਸਹੀ ਆ, ਅੰਦਾਜ਼ਾ ਨਹੀਂ, ਸਹੀ ਆ। 4x4 45 HP ਦਾ ਟਰੈਕਟਰ ਤੇ ਜਿਹੜਾ ਦੂਆ ਸਿੰਪਲ ਜਿੱਦਾਂ 4x2 ਆ, ਪਿਛਲੇ ਟਾਇਰ ਇਕੱਲੇ ਜ਼ੋਰ ਮਾਰਦੇ ਆ, ਉਹ ਲੈ ਲਓ 65 ਹਾਰਸ ਪਾਵਰ ਦਾ ਟਰੈਕਟਰ। ਜਿੱਥੇ ਖਿਚਾਈ 45 ਹਾਰਸ ਪਾਵਰ ਤੇ 4x4 ਨੇ ਕਰ ਦੇਣੀ ਆ, ਉੱਥੇ 65 ਹਾਰਸ ਪਾਵਰ ਤੋਂ ਨਹੀਂ ਹੁੰਦੀ ਹਲਾਂ ਦੀ ਵਹਾਈ 'ਚ ਜਾਂ ਟਰਾਲੀ ਪੱਟਣ 'ਚ। ਹਾਂ, ਜੇ PTO ਦੇ ਕੰਮ ਲਈ ਫੇਰ ਉਹ ਟਰੈਕਟਰ ਵੱਡਾ ਲੈਣਾ ਚਾਹੀਦਾ। ਫਿਰ PTO 'ਚ ਥੋੜ੍ਹੀ ਉਹ PTO ਫਿਰ ਛੋਟੀ ਰਹਿ ਜਾਂਦੀ ਹੈ। ਫਿਰ PTO 'ਚ ਸੁਪਰ ਸੀਡਰ ਹੋ ਗਿਆ ਤੇ ਹੋਰ ਕੋਈ ਕੰਮ ਕਰਨਾ ਇਹਦਾ, ਆਪਣੇ ਰੀਪਰ ਦਾ ਹੋ ਗਿਆ ਉੱਤੇ ਫਿਰ। ਪਰ ਉਹ ਵੀ ਫਿਰ ਜਿਹਨੇ ਵੱਡਾ ਲੈਣਾ, ਉਹ 'ਚ ਵੀ ਲੱਖ 1.5 ਲੱਖ ਰੁਪਏ ਦਾ ਫਰਕ ਹੈ। ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ, ਉਹ ਵੀ ਫੋਰ ਟਰੈਕਟਰ, ਮਤਲਬ ਕਹਿਣ ਤੋਂ ਭਾਵ ਜਿਹਨੇ ਨਵਾਂ ਅੱਜ ਦੇ ਟਾਈਮ 'ਚ ਲੈਣਾ ਆ, Arjan ਲੈ ਲਓ, ਜਿਹੜਾ ਮਰਜ਼ੀ ਲੈ ਲਓ, ਲਵੋ 4x4, 4x4 ਹੀ ਆ ਬਸ। ਉਹੀ ਆ ਜਿੱਥੇ ਕਹਿੰਦਾ ਗੂਠਾ ਲਾਉਣਾ, ਗੂਠਾ ਤਾਂ ਲਾਉਂਦੇ ਹੀ ਆ, ਹਰੇਕ ਹੀ ਲਾਉਂਦੇ ਆ, ਨਾਲ ਚੀਚੀ ਵੀ ਲਾ ਦਿਓ। ਅਸੀਂ ਵੀ ਅਗਾਂਹ ਹੁਣ ਜਦੋਂ ਲਾਉਣਾ, ਨਾਲ ਚੀਚੀ ਵੀ ਲਾ ਦੇਣੀ ਆ। 4x4 ਹੀ ਲਿਆਉਣਾ ਜਦੋਂ ਲਿਆਉਂਦਾ। ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ, ਆ ਤੁਹਾਡੀ ਜਿਹੜੀ ਪਸੰਦ ਆ ਤੁਹਾਨੂੰ। ਆ ਜਿੱਦਾਂ ਆਪਾਂ Arjan, ਫਿਰ Arjan Arjan ਹੀ ਆ। ਆਪਾਂ ਤਾਂ Arjan ਦੂਆ ਜਿਹਨੂੰ ਕਹਿੰਦੇ ਅਲਟਰਾ, ਨੋਵੋ ਨਹੀਂ, ਨੋਵੋ ਨਹੀਂ ਪਸੰਦ ਆਪਾਂ ਨੂੰ। ਜਿਹੜਾ ਅਲਟਰਾ ਜਿਹੜਾ ਉਹ ਹੁੰਦਾ ਬੈਲੀ ਟੱਚ ਜਿਹਾ, ਉਹ ਕਹਿੰਦਾ ਪਿੱਛੋਂ ਦਾ ਮਤਲਬ ਟਰੈਕਟਰਾਂ ਦੇ ਵਿੱਚ Arjan ਤੇ ਗੱਡੀਆਂ 'ਚ ਜਿੱਦਾਂ ਸਕੋਰਪੀਓ ਜਦੋਂ ਪਿੱਛੋਂ ਆਉਂਦੀ ਹੋਵੇ, ਇੱਦਾਂ ਲੱਗਦਾ ਨਾ ਫੜ ਜਾਓ ਪਿੱਛੇ, ਉੱਤੇ ਚੜ੍ਹ ਜਾਣੀ ਹੁੰਦੀ ਆ। Arjan Arjan ਹੀ ਆ। ਦੇਖੋ ਅਗਾਂਹ ਵੀਡੀਓ ਤੇ ਗਾਈਜ਼, ਸਾਡੀ ਵੀਡੀਓ ਲਾਈਕ ਤੇ ਕਮੈਂਟ ਕਰਿਓ। ਅੱਜ ਦੋਸਤ ਡੰਡ ਲਾ ਕੇ ਦਿਖਾਊਗਾ। ਕਿੰਨੇ ਦਿਨਾਂ ਬਾਅਦ ਲਾਉਣ ਲੱਗਾ ਅੱਜ? ਮੈਨੂੰ ਲੱਗਦਾ 2 ਹਫ਼ਤਿਆਂ ਬਾਅਦ ਲੱਗਾ ਹੋਣਾ। ਲਾ ਦੇ ਫੇਰ। ਅੱਜ ਕਿੰਨੇ ਲਾਊਂਗਾ? 20। 20 ਤੇ ਲਾ ਚੱਲ ਫੇਰ। ਉਦੋਂ ਤਾਂ ਸੱਤ ਅੱਠ ਹੀ ਲੱਗੇ ਸੀ। ਚੱਲ ਲਾ ਦੇ ਫੇਰ ਅੱਜ। ਇੱਕ। ਇਹ ਤਾਂ ਦੂਜੇ 'ਚ ਹੀ ਬਸ ਹੋ ਗਈ। ਇਹ ਤਿੰਨ। ਗਾਹ ਨਹੀਂ ਕੱਢਣੀ। ਗਾਹ ਨਹੀਂ ਕੱਢਣੀ ਜਾ। ਅੱਛਾ। ਇੱਕ ਹੋਰ। ਪੰਜ। ਇਹ ਚੱਲ। ਇੱਕ ਪੂਰਾ ਲਾ ਦੇ ਮੈਂ ਹੁਣ। ਗੱਲ ਨਿਬੇੜ ਦੋਸਤ, ਇੱਕ ਪੂਰਾ ਲਾ ਕੇ ਗੱਲ ਨਿਬੇੜ ਦੇ ਬਸ। ਚੱਲ ਬਸ, ਬਹੁਤ ਆ, ਖਤਮ। ਚੰਗਾ ਕਰ ਦੇ। ਬਸ ਨਿਬੇੜ ਦੇ ਕੰਮ, ਬਾਏ ਕਰ ਦੇ, ਬਾਏ ਕਰ। ਦੋਸਤ ਨੂੰ ਮੈਂ ਅੱਗੇ ਇੱਕ ਦਿਨ ਟਰੈਕਟਰ ਸਿਖਾਇਆ ਸੀ, ਹੁਣ ਕਈ ਦਿਨ ਹੋ ਗਏ ਇਹਨੂੰ ਚਲਾਉਣ ਨਹੀਂ ਦਿੱਤਾ, ਇੱਕ ਦਿਨ ਚਾੜ੍ਹ ਦੇਣ ਲੱਗਾ ਸੀ ਉੱਤੇ। ਹੁਣ ਅੱਜ ਦੇਖਦੇ ਕੀ ਕਰਦਾ। ਚੱਲ, ਜੇ ਨਾ ਰੁਕਿਆ ਤਾਂ ਰੋਕ ਲਈਂ ਮੈਨੂੰ। ਰੁਕ ਜਾ, ਉੱਠ ਹੀ ਲੈਣ ਦੇ ਭਰਾਵਾ, ਉੱਧਰ ਹੀ ਨੂੰ ਨਾ ਲੈ ਆਈਂ, ਹੋਰ ਨਾ ਆਠਾ ਬਣਾ ਦੀਂ। ਨਛੱਤਰ ਗਿੱਲ ਦਾ ਗਾਣਾ ਨਾ ਲਵਾ ਦੀਂ ਕਿਤੇ। ਚੱਲ, ਲੈਫਟ ਚੱਕ। ਹਾਂ। ਬੈਕ ਗੇਅਰ ਪਾ, ਬੈਕ। ਘੁਮਾ ਬੈਕ ਹੌਲੀ ਪਿੱਛੇ ਨੂੰ। ਦੇਖਿਆ ਨਾ, ਇਹ ਬੈਕ ਜਾਣ ਦੇ, ਪਿੱਛੇ ਨੂੰ ਜਾਣ ਦੇ, ਬੈਕ ਪਾ ਤਾਂ। ਘੁਮਾ ਦੇ, ਹਾਂ, ਮੋੜ ਦੇ। ਬਸ, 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 ਅੱਗੇ ਨੂੰ ਕਰ ਹੁਣ। ਜਾਣ ਦੇ। ਸਿੱਧਾ ਕਰ ਲਾ, ਸਿੱਧਾ ਕਰ ਲਾ, ਸਿੱਧਾ ਕਰ ਲਾ ਗਾਂਹ ਨੂੰ। ਸਿੱਖ ਗਿਆ ਉਦਾਂ ਤਾਂ, ਇੱਕਦਮ 2-3 ਦਿਨ ਮੈਂ ਲਾਏ ਇੱਥੇ, ਪੂਰਾ ਟ੍ਰੇਨਡ ਕੀਤਾ। ਆਉਣ ਦੇ ਬੈਕ। ਚੱਲ ਬਸ, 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 ਆ ਜਾ, ਕਰ ਦੇ ਬੰਦ। ਲੈਫਟ ਸਾਈਡ ਦੇ ਥੱਲੇ। ਇੱਥੇ ਥੱਲੇ, ਥੱਲੇ ਆਣ ਕੇ ਕਰਕੇ ਦਿਖਾ ਏਦਾਂ। ਥੱਲੇ ਆਣ ਕੇ। ਨਹੀਂ, ਅੱਜ ਤੂੰ ਪਾਸ ਹੋ ਗਿਆ। ਹਾਂ, ਹੁਣ ਤੈਨੂੰ ਹੌਲੀ ਹੌਲੀ ਐਨ ਸਿਖਾ ਦੇਣਾ। ਕਿੱਦਾਂ, ਕਿੱਦਾਂ?
ਸਿੱਧੂ ਮੂਸੇਵਾਲਾ ਮੇਰੇ ਯਾਰ ਮਾਲਾ।
ਕੰਮ ਖਤਮ ਹੈ, ਫਿਨਿਸ਼ ਅੱਜ ਦਾ ਕੰਮ। ਤੇ ਅਗਲੀ ਵੀਡੀਓ 'ਚ ਮਿਲਾਂਗੇ। ਤੂੰ ਕਹਿ ਚੰਗਾ ਜੀ, ਸਤਿ ਸ੍ਰੀ ਅਕਾਲ। ਕਹਿ ਦੇ, ਤੂੰ ਕਹਿ ਚੰਗਾ ਜੀ, ਸਤਿ ਸ੍ਰੀ ਅਕਾਲ ਕਹਿ ਦੇ। ਤੂੰ ਕਹਿ ਸਾਡੀ ਵੀਡੀਓ ਨੂੰ ਲਾਈਕ ਕਰੋ।
ਲਾਈਕ ਕਰੋ।
ਕਮੈਂਟ ਕਰੋ।
ਕਮੈਂਟ ਕਰੋ।
ਸ਼ੇਅਰ ਕਰੋ।
ਸ਼ੇਅਰ ਕਰੋ।
ਸਬਸਕ੍ਰਾਈਬ ਕਰੋ।
ਸ਼ੇਅਰ ਕਰੋ।
ਹਾਂ। ਚੰਗਾ ਜੀ, ਅਸੀਂ ਪੱਠੇ ਲੱਦ ਲਈਏ, ਕੰਮ ਨਿਬੜ ਗਿਆ ਤੇ ਹੁਣ ਉਹ ਉੱਧਰ ਤੇ ਉਹ ਬੱਦਲ ਲੱਗਾ ਚੜ੍ਹਨ।
ਘਰ ਨੂੰ ਚੱਲੇ।
ਗਰਮੀ ਬਹੁਤ ਹੋਈ ਸੀ, ਲੱਗਾ ਹੁਣ ਮੀਂਹ।
ਬਸ ਆ ਵੱਢ ਅਸੀਂ ਮਸੀਂ ਵੱਢੇ ਆ, ਗਰਮੀ ਬਹੁਤ ਸੀਗੀ ਤੇ ਹੁਣ ਅਸੀਂ ਲੱਦਣੇ ਆ। ਹੁਣ ਬਸ ਹਿਆਂ ਜਿਹਾ ਨਹੀਂ ਪੈਂਦਾ ਲੱਦਣ ਦਾ। ਇਹ ਪਰਮਾਤਮਾ ਸ਼ਕਤੀ ਦੇ। ਆ ਗਿਆ ਵੀ ਮੀਂਹ।